ਵੀਰਾ ਦੁੱਖਾਂ ਦੇ ਵਿੱਚ ਫਸਿਆ ਵੇ, ਨਾ ਮੈਥੋਂ
ਦੁੱਖ ਵੰਡਾਇਆ ਗਿਆ।
ਨਾ ਆਈ ਅੰਬੜੀ ਮੇਰੀ ਵੇ, ਨਾ ਕਿਤੇ
ਮੈਥੋਂ ਜਾਇਆ ਗਿਆ।
ਉਹ ਕਿਹੜਾ ਕੱਢਿਆ ਈ ਵੈਰ, ਕਿਹੜਾ ਕੱਢਿਆ ਈ ਵੈਰ ਵੇ, ਦੱਸ ਤੂੰ ਮੇਰੇ
ਭਰਾ ਤੋਂ।
ਮੈਂ ਪੇਕਿਆਂ
ਦੇ ਜਾਣੋਂ ਹਟ ਗਈ ਚੰਦਰਿਆ ਵੇ ਤੇਰੇ ਸੁਭਾਅ ਤੋਂ।
ਐ ਧੀ ਲਾਡਲੀ ਜਿਸ ਦਿਨ ਦੀ ਤੇਰੇ ਨਾਲ ਵਿਆਹੀ ਵੇ, ਛੱਡ ਕੇ ਪੇਕਾ ਘਰ ਆਪਣਾ ਤੇਰੇ ਘਰ ਆਈ ਵੇ। ਨਾ ਕਦੇ ਹੱਸ ਕੇ ਪੇਕੇ ਜਾਣ ਦਿੱਤਾ, ਨਾ ਕਦੇ ਹੱਸ ਕੇ ਪੇਕੇ ਜਾਣ ਦਿੱਤਾ, ਪਹਿਲੇ ਹੀ ਲਾਹ ਤੋਂ। ਮੈਂ ਪੇਕਿਆਂ ਦੇ ਜਾਣੋਂ
ਹਟ ਗਈ ਚੰਦਰਿਆ ਵੇ ਤੇਰੇ ਸੁਭਾਅ ਤੋਂ।
ਮੋਹ ਤੇ ਪਿੰਡ ਦਾ ਆਉਂਦਾ ਏ, ਪਰ ਦਿਲ ਨਹੀਂ ਜਾਣ ਨੂੰ ਕਰਦਾ। ਹੁਣ ਨੀ ਮਾਂ ਕੋਈ ਤੇਰੇ ਵਾਂਗੂ ਰੀਝਾਂ ਪੂਰੀਆਂ ਕਰਦਾ। ਉਹ ਭਾਬੀਆਂ ਪਿੱਛੇ ਲੱਗ ਗਏ ਵੀਰੇ, ਭੁੱਲ ਗਏ ਸਾਡੇ ਚੇਤੇ।
ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਓਏ ਲਵ ਮੈਰਿਜ ਕਰ ਲੈ ਮਾੜੇ ਦੀ ਤੇ ਪੰਡ ਕਹਿੰਦੇ ਨੇ ਪਾਪਾਂ ਦੀ।
ਉਹ ਜੇਕਰ ਕਰ ਲੈ ਤਗੜੇ ਦੀ, ਫਿਰ ਮਰਜ਼ੀ ਕਹਿਣ ਜਵਾਕਾਂ ਦੀ।
ਓਏ ਫਿਰ ਡਰਦਾ ਕੋਈ ਗੱਲ ਕਰਦਾ ਨਹੀਂ, ਓਏ ਫਿਰ ਡਰਦਾ ਕੋਈ ਗੱਲ ਕਰਦਾ ਨਹੀਂ, ਭਾਵੇਂ ਨਾਲ ਦੇ ਪਿੰਡ ਵਿੱਚ ਰਹਿੰਦੀ ਆ।
ਉਹ ਚੜ੍ਹਦਾ ਲਹਿੰਦਾ ਪਾਸਾ ਦੁਨੀਆ ਵੇ ਵੇਖ ਹੀ ਲੈਂਦੀ ਆ।
ਹੋ ਸੱਚ ਆਖਦੇ ਸਿਆਣੇ ਪੇਕੇ ਮਾਵਾਂ ਨਾ, ਤੇ ਘੱਟ ਰਿਸ਼ਤਾ ਨੀ ਭਾਬੀਆਂ ਭਰਾਵਾਂ ਨਾ। ਹੋ ਸੱਚ ਆਖਦੇ ਸਿਆਣੇ ਪੇਕੇ ਮਾਵਾਂ ਨਾ, ਤੇ ਘੱਟ ਰਿਸ਼ਤਾ ਨੀ ਭਾਬੀਆਂ ਭਰਾਵਾਂ ਨਾ। ਪਾਉਣ ਪੇਕੇ ਜੇ ਨਣਾਨਾਂ ਕਦੇ ਫੇਰੀਆਂ, ਸੂਈ ਨੀ ਧਾਗਾ ਪਾਉਣ ਦਿੰਦੀਆਂ। ਹੁਣ ਭਾਬੀਆਂ ਕਿਤੇ ਜੇ ਖਾਨਦਾਨੀ, ਮਾਵਾਂ ਨੀ ਚੇਤੇ ਆਉਣ ਦਿੰਦੀਆਂ। ਹੁਣ ਭਾਬੀਆਂ ਕਿਤੇ ਜੇ ਖਾਨਦਾਨੀ, ਮਾਵਾਂ ਨੀ ਚੇਤੇ ਆਉਣ ਦਿੰਦੀਆਂ।
ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ। ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ।